ਰੀਜ਼ਨ ਦਾ ਮੈਨੂੰ ਪਤਾ ਨਹੀਂ, ਸਨ ਫਰਾਂਸਿਸਕੋ ਕੀਤਾ।
ਅੱਛਾ, ਤੁਸੀਂ ਕੰਮ ਤੇ ਸੀਗੇ?
ਨਹੀਂ।
ਘਰੇ?
ਮੈਨੂੰ ਦੋ ਹਜ਼ਾਰ ਬਾਰਾਂ ਤੋਂ ਡਿਪੂਟੇਸ਼ਨ ਲੱਗੀ ਸੀ।
ਅੱਛਾ ਜੀ।
ਤਾਂ ਹਰੇਕ ਛੇ ਮਹੀਨੇ ਬਾਅਦ ਮੈਂ ਹਾਜ਼ਰੀ ਲਗਾਉਣ ਜਾਂਦੀ ਸੀ।
ਅੱਛਾ ਜੀ।
ਤੇ ਅੱਠ ਸਤੰਬਰ ਨੂੰ ਮੇਰੀ ਹਾਜ਼ਰੀ ਸੀ।
ਅੱਛਾ ਜੀ।
ਜਦੋਂ ਮੈਂ ਹਾਜ਼ਰੀ ਲਗਾਉਣ ਗਈ ਹਾਂ ਤੇ ਉਹਨਾਂ ਮੈਨੂੰ ਅਰੈਸਟ ਕਰ ਲਿਆ।
ਅੱਛਾ ਜੀ, ਨਹੀਂ ਕੋਈ ਬਿਨਾਂ ਦੱਸੇ ਤੁਹਾਨੂੰ ਅਰੈਸਟ ਕਰ ਲਿਆ?
ਬਿਨਾਂ ਦੱਸੇ ਤੋਂ।
ਕੋਈ ਰੀਜ਼ਨ ਵੀ ਨਹੀਂ ਦੱਸਿਆ ਉਹਨਾਂ ਨੇ?
ਨਹੀਂ।
ਪਰ ਤੁਸੀਂ ਕੁਝ ਤਾਂ ਪੁੱਛਿਆ ਹੋਣਾ।
माता जी, कहा जा रहा है कि आपको परिवार से भी नहीं मिलने दिया गया जब आप वापस लौटे।
ਨਹੀਂ ਨਹੀਂ।
आपने रिक्वेस्ट की थी कि फैमिली से मिलने दिया जाए।
ਜਦੋਂ ਹੁਣ ਸਾਨੂੰ ਮੈਨੂੰ ਡਿਪੋਰਟ ਕੀਤਾ ਨਾ ਦਸ ਬਾਰਾਂ ਦਿਨ ਬਾਅਦ, ਮੇਰੀ ਫੈਮਿਲੀ ਨੇ ਰਿਕੁਐਸਟ ਕੀਤੀ, ਅਸੀਂ ਟਿਕਟ ਲੈ ਲਈ, ਅਸੀਂ ਖੁਦ ਛੱਡ ਕੇ ਆਵਾਂਗੇ, ਵੀ ਤੁਸੀਂ ਨਹੀਂ ਇਸ ਤਰ੍ਹਾਂ ਭੇਜੋ, ਅਸੀਂ ਆਪ ਲੈ ਕੇ ਜਾਵਾਂਗੇ।
ਅੱਛਾ ਜੀ।
ਟਿਕਟ ਵੀ ਸ਼ੋਅ ਕੀਤੀ ਉਹਨਾਂ ਨੂੰ, ਪਰ ਉਹਨਾਂ ਸੁਣੀ ਨਹੀਂ।
ਨਹੀਂ, ਦੋ ਹਜ਼ਾਰ ਬਾਰਾਂ ਤੋਂ ਜਦੋਂ ਲੱਗੀ ਸੀ ਫਾਈਲ, ਛੇ ਮਹੀਨੇ ਬਾਅਦ ਤੁਸੀਂ ਜਾਂਦੇ ਸੀ, ਤਾਂ ਇੱਕ ਪ੍ਰੋਸੀਜਰ ਹੁੰਦਾ।
ਹੂੰ।
ਕਈ ਲੋਕ ਏਦਾਂ ਰਹਿ ਰਹੇ ਉੱਥੇ ਜੇ ਜਿਨ੍ਹਾਂ ਦੀ ਫਾਈਲ ਲੱਗੀ ਹੋਈ ਹੈ, ਤੁਹਾਡੀ ਅਸਾਈਲਮ ਦੀ ਫਾਈਲ ਲੱਗੀ ਹੋਈ ਸੀ।
ਹਾਂਜੀ।
ਤੇ ਉਹ ਐਵੇਂ ਬਿਨਾਂ ਦੱਸੇ ਕਿ ਅਚਾਨਕ ਉਹਨਾਂ ਨੇ ਕਿਉਂ ਤੁਸੀਂ?
ਮੈਂ ਤੁਹਾਨੂੰ ਦੱਸਦੀ ਹਾਂ ਨਾ, ਦੋ ਹਜ਼ਾਰ ਬਾਰਾਂ ਤੋਂ ਮੈਨੂੰ ਡਿਪੂਟੇਸ਼ਨ ਲੱਗੀ ਸੀ ਕਿਉਂ ਮੇਰੇ ਕੋਲ ਪਾਸਪੋਰਟ ਨਹੀਂ ਸੀ।
ਹੂੰ। ਅੱਛਾ, ਪਾਸਪੋਰਟ ਨਹੀਂ ਸੀ ਤੁਹਾਡੇ?
ਪਾਸਪੋਰਟ ਨਹੀਂ ਸੀ, ਭੇਜ ਨਹੀਂ ਮੈਨੂੰ ਸਕਦੇ ਨਹੀਂ ਸੀ।
ਅੱਛਾ ਜੀ।
ਤੋ ਹਾਜ਼ਰੀ ਲਗਾਉਂਦੀ ਸੀ, ਉਹ ਮੈਨੂੰ ਡੇਟ ਦੇ ਦਿੰਦੇ ਸੀ। ਛੇ ਮਹੀਨੇ ਬਾਅਦ ਮੈਂ ਜਾ ਕੇ ਹਾਜ਼ਰੀ ਲਗਾ ਕੇ ਆਉਂਦੀ ਸੀ, ਅੱਗੇ ਡੇਟ ਦੇ ਦਿੰਦੇ ਸੀ। ਸਭ ਕੁਝ ਹੀ ਮੇਰੇ ਪਾਸ, ਵਰਕ ਪਰਮਿਟ ਸੀ, I D C, licence ਸੀ, ਸਾਰਾ ਕੁਝ ਹੀ ਮੇਰੇ ਕੋਲ।
ਜਿਹੜਾ ਪ੍ਰੋਸੀਜਰ ਤੁਸੀਂ ਫੋਲੋ ਕਰ ਰਹੇ ਸੀ, ਕਿ ਇਹ ਪ੍ਰੋਸੀਜਰ ਹੋਰ ਵੀ ਫੋਲੋ ਕਰ ਰਹੇ ਨੇ ਅਹ, ਜਿਨ੍ਹਾਂ ਨੂੰ ਮਤਲਬ ਡਿਪੋਰਟ ਨਹੀਂ ਕੀਤਾ, ਜਾਂ ਜਿਹੜੇ ਇਸ ਪ੍ਰੋਸੀਜਰ ਦੇ ਅੰਡਰ ਸੀ ਉਹਨਾਂ ਨੂੰ ਸਾਰਿਆਂ ਨੂੰ ਡਿਪੋਰਟ ਕੀਤਾ ਜਾ ਰਿਹਾ?
ਕਿਉਂ ਜੇ- ਜਿਹੜੇ ਜਿੱਥੇ ਮੈਂ ਰਹਿੰਦੀ ਉੱਥੋਂ ਦਾ ਮੈਨੂੰ ਪਤਾ ਨਹੀਂ, ਹੋਰ ਜਿਵੇਂ ਮੈਨੂੰ ਜਿੱਥੇ ਰੱਖਿਆ ਸੀ ਉੱਥੇ ਬਹੁਤ ਲੇਡੀਜ਼ ਹੈ।
ਨਹੀਂ, ਤੁਹਾਡਾ ਕੇਸ ਆਲਰੇਡੀ ਚੱਲ ਰਿਹਾ ਸੀ ਕਿਉਂਕਿ ਵਕੀਲ ਵੀ ਤੁਸੀਂ ਹਾਇਰ ਕੀਤਾ ਹੋਇਆ ਸੀ।
ਵਕੀਲ ਤੇ ਮੈਂ ਹੁਣ ਕੀਤਾ ਨਾ।
ਅੱਛਾ ਜੀ।
ਹਾਂ।
ਇੱਕ ਮਾਤਾ ਜੀ ਹੋਰ ਜਾਣਨਾ ਚਾਹ ਰਹੇ।
ਲੇਕਿਨ ਜਿਹੜੀ ਉੱਥੇ
ਮੈਮ, ਯੂ ਐਸ ਗਵਰਨਮੈਂਟ ਦਾ ਰਵੱਈਆ ਕਿਸ ਤਰ੍ਹਾਂ ਦਾ ਸੀ ਤੁਹਾਡੇ ਨਾਲ ਉਸ
ਤੁਹਾਨੂੰ ਤੁਹਾਨੂੰ ਹੱਥਕੜੀਆਂ ਲਗਾਈਆਂ ਸੀ?
ਮੈਂ ਕੀ ਦੱਸਾਂ, ਉਹ ਜੇ ਕਿਸੇ ਨਹੀਂ ਹੋਣ ਜਾਣਾ, ਕਿਸੇ ਨਾਲ ਨਾਲ ਨਾ ਇਹੋ ਜਿਹਾ ਹੋਵੇ ਜਿਸ ਤਰ੍ਹਾਂ ਮੇਰੇ ਨਾਲ ਹੋਇਆ।
ਹਾਂਜੀ।
ਤੇ ਮਾਤਾ ਜੀ, ਜਿਹੜਾ ਤੁਹਾਨੂੰ ਉੱਥੇ ਰੱਖਿਆ ਗਿਆ, ਕੁਝ ਜਿਹੜਾ ਟਾਈਮ ਰੱਖਿਆ ਗਿਆ, ਤੁਹਾਨੂੰ ਕਹਿੰਦੇ ਹੱਥ ਕੜੀਆਂ ਲਾਈਆਂ ਸੀ ਜਾਂ ਤੁਹਾਨੂੰ ਕੋਈ
ਸਾਹਮਣੇ ਦੇਖ ਕੇ, ਸਾਹਮਣੇ ਸਾਹਮਣੇ
ਇਹ ਸੀ।
ਬੈਠਣ ਨੂੰ ਕੁਝ ਮਿਲ ਰਿਹਾ ਸੀ, ਸੌਣ ਨੂੰ
ਇੱਧਰ ਇੱਧਰ ਇੱਧਰ, ਠੀਕ ਹੈ।
ਇੱਧਰ ਇੱਧਰ।
ਉੱਥੇ ਮਿਲ ਰਿਹਾ ਸੀ, ਜੋ ਇੱਕ ਮੁੱਢਲੀ ਸਾ- ਸਹੂਲਤ ਹੁੰਦੀ ਹੈ, ਅਸੀਂ ਕਹਿ ਦਈਏ ਕਿ?
ਕੋਈ ਦਵਾਈਆਂ ਵਗੈਰਾ ਤੁਹਾਨੂੰ ਮਿਲਦੀਆਂ?
ਉਹਦੇ ਵਿੱਚ ਵੀ ਜਦੋਂ ਮੈਨੂੰ ਉਹਨਾਂ ਅਰੈਸਟ ਕੀਤਾ ਨਾ,
ਜੀ।
ਇੱਕ ਕਮਰੇ ਦੇ ਵਿੱਚ ਮੈਨੂੰ ਲੈ ਕੇ ਗਏ ਤਿੰਨ ਜਾਣੇ, ਇੱਕ ਇਸ ਸਾਈਡ ਸੀ, ਇੱਕ ਇਸ ਸਾਈਡ, ਇੱਕ ਮੇਰੇ ਬੈਕ ਸਾਈਡ ਸੀ। ਤੁਰਿਆ ਮੇਰੇ ਤੋਂ ਜਾਂਦਾ ਨਹੀਂ, ਨੀ ਮੇਰੀ ਦੋਨੋਂ
ਸਾਹਮਣੇ ਦੇਖ ਕੇ।
ਜੀ ਜੀ ਜੀ
ਚੇਂਜ ਹੋਈਆਂ।
ਠੀਕ ਹੈ, ਇੱਧਰ ਠੀਕ ਹੈ ਯਾਰ, ਇੱਧਰ ਹੀ ਲੱਗਿਆ ਕੈਮਰਾ ਤੁਹਾਡਾ।
ਠੀਕ ਹੈ ਜੀ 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 ਹਾਂਜੀ ਜੀ ਮੈਂ
आप चुप रहो भाई। जी माँ, जी जी जी, बोलते रहिए मैम।
ਕਮਰੇ 'ਚ ਜਦੋਂ ਮੈਨੂੰ ਲੈ ਕੇ ਗਏ, ਫੋਟੋ ਲਈ ਉਹਨਾਂ ਮੇਰੀ ਤੇ ਮੈਨੂੰ ਕਮਰੇ 'ਚ ਬੰਦ ਕਰ ਦਿੱਤਾ।
ਅੱਛਾ ਜੀ।
ਰਾਤ ਭਰ ਮੈਂ ਉੱਥੇ ਰਹੀ ਹਾਂ ਕਮਰੇ 'ਚ ਇਕੱਲੀ। ਠੰਡ ਬਹੁਤ ਸੀ, ਨਾ ਉੱਥੇ ਕੋਈ ਲੇਟਣ ਨੂੰ ਜਗ੍ਹਾ ਕੋਈ, ਮੇਰੇ ਤੋਂ ਨਾ ਨੀਚੇ ਬੈਠਾ ਜਾਂਦਾ, ਨਾ ਮੇਰੇ ਤੋਂ ਉੱਪਰ ਬੈਠਾ ਜਾਂਦਾ। ਇੰਨੀ ਕੁ ਛੋਟੀ ਜਿਹੀ ਬੰਨੀ ਸੀ ਜਿਵੇਂ ਸਟੀਲ ਦੀ ਹੁੰਦੀ ਹੈ, ਉਹਦੇ ਤੇ ਬੈਠ ਕੇ ਮੈਂ ਸਾਰੀ ਰਾਤ ਗੁਜ਼ਾਰੀ। ਉੱਥੋਂ ਮੈਂ ਆਪਣੀ ਫੈਮਿਲੀ ਨੂੰ ਦੋ ਤਿੰਨ ਵਾਰੀ ਕਲੈਕਟ ਕਾਲ ਕੀਤੀ ਹੈ। ਸਵੇਰੇ ਅੱਠ ਵਜੇ ਮੈਨੂੰ ਉਹਨਾਂ ਉੱਥੋਂ ਫਿਰ ਲਿਆ, ਮੈਨੂੰ ਲੈ ਆਏ ਫਰਿੱਜ ਨੂੰ।
ਫਰਿਜ਼ਨੋ ਤੋਂ ਫਿਰ ਮੈਨੂੰ ਸਾਰਾ ਦਿਨ ਰੱਖਿਆ ਉਹਨਾਂ ਕਮਰੇ 'ਚ। ਫਿਰ ਰਾਤ ਨੂੰ ਮੈਨੂੰ ਲਿਆਏ ਬੇਕਰਸਫੀਲਡ। ਉੱਥੇ ਫਿਰ ਮੈਨੂੰ ਮੇਰੀ ਕਾਰਵਾਈ ਸਾਰੀ ਉਹਨਾਂ ਕਰਕੇ ਪੇਪਰ ਵਰਕ, ਫਿਰ ਮੈਨੂੰ ਉੱਥੇ ਜਿੱਥੇ ਸਾਰੀਆਂ ਲੇਡੀਜ਼ ਹੈਗੀਆਂ ਉੱਥੇ ਭੇਜ ਦਿੱਤਾ ਤਿੰਨ ਵਜੇ।
ਤੇ ਫੈਮਿਲੀ ਨਾਲ ਕੰਟੈਕਟ ਸੀਗੇ ਤੁਸੀਂ?
ਫੈਮਿਲੀ ਨੂੰ ਮੈਂ ਮੈਂ ਹੀ ਕਾਲ ਕਰ ਸੀ ਕਰਦੀ ਸੀ, ਉਹ ਨਹੀਂ ਮੈਨੂੰ ਕਰ ਸਕਦੇ।
ਅੱਛਾ ਜੀ।
ਉਹ ਵੀ ਜਿਸ ਤਰ੍ਹਾਂ ਵੀ ਮੈਨੂੰ ਜਦੋਂ ਉਹਨਾਂ ਨੇ ਅਰੈਸਟ ਕਰ ਲਿਆ, ਬੇਕਰਸਫੀਲਡ ਮੈਂ ਚਲੇ ਗਈ ਹਾਂ। ਫਿਰ ਇੱਕ ਅਕਾਊਂਟ ਹੁੰਦਾ, ਅਕਾਊਂਟ ਦੇ ਵਿੱਚ ਜਿੰਨੇ ਮੇਰੇ ਕੋਲ ਪੈਸੇ ਹੈਗੇ ਸੀ ਨਾ, ਉਹ ਫਿਰ ਮੇਰੇ ਅਕਾਊਂਟ 'ਚ ਪਾ ਦਿੱਤੇ ਸੀ।
ਇੱਕ ਮਾਤਾ ਜੀ, ਹੋਰ ਗੱਲ ਕਹੀ ਜਾ ਰਹੀ ਹੈ ਕਿ ਹੁਣ ਉਹ ਇੰਨੀ ਸਖਤਾਈ ਹੋ ਗਈ ਹੈ, ਖਸਖਸ ਵਾਲੀਆਂ ਪਿੰਨੀਆਂ ਉਹ ਵੀ ਰੋਕੀਆਂ ਜਾ ਰਹੀਆਂ, ਜਾਂ ਕੋਈ ਚਾਹ ਪੱਤੀ ਲੈ ਕੇ ਜਾ ਰਿਹਾ ਉਹ ਵੀ ਰੋਕਿਆ ਜਾ ਰਿਹਾ, ਇਹ ਚੀਜ਼ਾਂ ਵੀ ਹੋ ਰਹੀਆਂ ਨੇ। ਤੁਸੀਂ ਕੀ ਦੇਖਿਆ ਹੁਣ ਤੱਕ?
ਉਸ ਬਾਰੇ ਮੈਨੂੰ ਨਹੀਂ ਪਤਾ, ਮੈਨੂੰ ਤੇ ਆਪਣੇ ਬਾਰੇ ਪਤਾ।
ਪਰ ਤੁਸੀਂ ਜਾਣਦੇ ਹੋ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਭਾਰਤ ਸਰਕਾਰ ਨਾਲ ਕਲੈਸ਼ ਹੋਇਆ, ਉਸ ਤੋਂ ਬਾਅਦ ਇਹ
ਜਦੋਂ ਤੁਸੀਂ ਜਹਾਜ਼ 'ਚ ਬੈਠੇ ਤੇ ਹੱਥਕੜੀ ਕਹਿੰਦੇ ਲਾਤੀ ਸੀ, ਖਾਣਾ ਨਹੀਂ ਖਾਣ ਦਿੱਤਾ ਗਿਆ।
ਹੱਥ ਘੜੀਆਂ ਮੈਨੂੰ ਹੱਥ ਘੜੀਆਂ ਮੈਨੂੰ ਲਾ ਕੇ ਲੈ ਕੇ ਗਏ।
ਸਾਰਾ ਕੁਝ ਆਮ ਆਦਮੀ ਭੁਗਤਣਾ ਪੈ ਰਿਹਾ।
ਅੱਛਾ ਜੀ।
ਜਦੋਂ ਮੈਨੂੰ ਸਨ ਫਰਾਂਸਿਸਕੋ ਤੋਂ ਗਏ ਨਾ, ਦੋਵੇਂ ਮੇਰੇ ਹੱਥਾਂ ਨੂੰ ਤੇ ਪੈਰਾਂ ਨੂੰ ਲਾਈਆਂ ਸੀ।
ਹਾਂਜੀ। ਤੁਸੀਂ ਕਿਹਾ ਨਹੀਂ ਕਿ ਮੈਂ ਇੰਨੀ ਓਲਡ ਆ, ਮੈਂ ਮੈਡੀਸਨ ਲੈਣੀ ਹੈ, ਮੈਂ ਖਾਣਾ ਵੀ ਖਾਣਾ ਹੈ?
माता जी, आपने कहा कि
ਉਹ ਸੁਣਦੇ ਨਹੀਂ।
ਅੱਛਾ।
खाने को क्या दिया गया आपको? जैसे कुछ जानकारी मिली थी कि सिर्फ आप बर्फ दी गई और
खाने को कुछ नहीं, जो वो लोग देते थे वो मैं खा नहीं सकती कि मैं वेजिटेरियन नहीं।
जी जी।
ਅੱਛਾ ਜੀ।
वो देते थे ब्रेड, सैंडविच, टर्की, बीफ, ऐसा, वो मैं खाती नहीं।
ਤੇ ਕਿੰਨੇ ਕਿੰਨੇ ਦਿਨ ਭੁੱਖੇ ਰਹੇ ਜੀ ਤੁਸੀਂ?
ਪਰ ਜਿਹੜਾ ਤੁਹਾਨੂੰ ਤੁਹਾਨੂੰ ਜਦੋਂ ਅਰੈਸਟ ਕੀਤਾ ਕਿਆ ਤੁਹਾਨੂੰ ਇਹ ਦੱਸਿਆ ਗਿਆ ਵੀ ਰੀਜ਼ਨ, ਕਿਉਂਕਿ ਤੁਸੀਂ ਉੱਥੇ ਇਹ ਤਾਂ ਕੁਝ ਲੀਗਲੀ ਹੈਗਾ ਨਾ, ਪੁੱਛ ਸਕਦੇ ਹਾਂ ਆਪਾਂ ਕਿ ਜਦੋਂ ਮੇਰੀ ਫਾਈਲ ਲੱਗੀ ਹੋਈ ਹੈ, ਪ੍ਰੋਸੀਜਰ ਨੂੰ ਫੋਲੋ ਕਰ ਰਹੇ ਸੀ, ਤੇਤੀ ਸਾਲ ਤੋਂ ਉੱਥੇ
ਕਿਉਂਕਿ ਤੁਸੀਂ ਪ੍ਰੋਸੀਜਰ ਨੂੰ ਫੋਲੋ ਕਰ ਰਹੇ ਸੀ।
ਇਹਨਾਂ ਮਾਈਕ ਥੱਲੇ ਡਾਊਨ।
ਸੀਗੇ,
ਉਹ ਨਾ ਉਹ ਸੁਣਦੇ ਨਹੀਂ, ਤੁਸੀਂ ਕੋਈ ਵੀ ਗੱਲ ਕਰੋ ਨਹੀਂ ਸੁਣਦੇ।
ਤੁਹਾਡੇ ਨਾਲ ਉਸ ਪਲੇਨ 'ਚ ਕਿੰਨੇ ਕੁ ਲੋਕ ਸੀਗੇ ਜੀ ਜਿਸ ਪਲੇਨ 'ਚ ਤੁਸੀਂ
ਉਹ ਕਾਗਜ਼ ਡਾਕੂਮੈਂਟ ਤਾਂ ਤੁਸੀਂ ਦਿੱਤੇ ਹੋਣੇ ਆਪਣੇ ਕਿ ਮੈਂ।
ਦਿੱਤੇ ਉਹਨਾਂ ਨੂੰ ਨਾ, ਉਹ ਕੋਈ ਅੱਗੋਂ ਰੀਜ਼ਨ ਦਿੰਦੇ ਨਹੀਂ।
ਆਏ ਹੋ?
ਅੱਛਾ।
ਹਾਂ,
ਮਾਤਾ ਜੀ, ਜਿਸ ਪਲੇਨ 'ਚ ਤੁਸੀਂ ਆਏ ਹੋ, ਕਿੰਨੇ ਕੁ ਲੋਕ ਸੀ ਉਸ ਪਲੇਨ 'ਚ ਜੀ?
ਉਹ 'ਚ ਇੱਕ ਸੌ ਬੱਤੀ ਲੋਕ ਸੀ,
ਤੇ ਉਹ ਸਾਰੇ ਇੰਡੀਆ ਦੇ ਹੀ ਸੀ ਜਾਂ ਕਿਸੇ ਹੋਰ ਕੰਟਰੀ ਦੇ ਵੀ ਸ਼ਾਮਿਲ ਸੀ?
ਇਹ ਪੰਦਰਾਂ ਕੁ ਕੋਲੰਬੀਆ ਦੇ ਸੀ, ਬਾਕੀ
ਓਕੇ।
ਪਲੇਨ 'ਚ
ਸਾਰੇ
ਉਸ ਟਾਈਮ ਵੀ ਹੱਥਕੜੀਆਂ
ਵੀ
ਇੰਡੀਅਨ ਸੀ।
ਸੀ ਤੁਹਾਡੇ?
ਪਲੇਨ 'ਚ ਵੀ ਹੱਥ ਕਰੀ ਤੁਹਾਨੂੰ?
ਹਾਂਜੀ, ਮੈਨੂੰ ਨਹੀਂ ਫਿਰ ਲਾਈਆਂ ਉਹਨਾਂ ਨੇ ਹੱਥ ਕੜੀਆਂ।
ਪਲੇਨ 'ਚ ਹੱਥਕੜੀਆਂ?
ਅੱਛਾ।
ਉਹ ਵੀ ਦੋ ਆਫੀਸਰ ਚੰਗੇ ਸੀ।
ਹੂੰ
ਜਦ ਮੈਨੂੰ ਬੇਕਰ ਸਟਰੀਟ ਲੈ ਕੇ ਗਏ ਨਾ ਹੱਥਕੜੀ ਲਗਾ ਕੇ, ਉਦੋਂ ਫਿਰ ਇੱਕ ਆਫੀਸਰ ਆਇਆ ਸੀ, ਉਹਨੇ ਕਿਹਾ ਵੀ ਨਹੀਂ, ਇਹਨਾਂ ਨੂੰ ਹੱਥਕੜੀ ਨਹੀਂ ਲਗਾਉਣੀ, ਕਿ ਮੇਰੀ ਦੋਨੋਂ ਨੀ ਚੇਂਜ ਹੋਈ, ਮੈਥੋਂ ਤੁਰਿਆ ਨਹੀਂ ਜਾਂਦਾ ਜ਼ਿਆਦਾ।
लटका रहा हूँ।
ਯਾਨੀ ਕਿ ਜਦੋਂ ਤੁਸੀਂ ਇੰਡੀਆ ਆਏ ਤਾਂ ਹੱਥਕੜੀ ਨਹੀਂ ਸੀ,
ਨਹੀਂ ਮੈਨੂੰ ਨਹੀਂ ਏਅਰਪਲੇਨ ਮੈਨੂੰ ਹੱਥਕੜੀ ਨਹੀਂ ਲਗਾਈ,
ਹੂੰ
ਬਾਕੀਆਂ ਦੇ ਲੱਗੀਆਂ ਹੋਈਆਂ ਸੀ?
ਬਾਕੀ ਸਭ ਦੇ ਲੱਗੀਆਂ ਸੀ, ਪੈਰਾਂ
ਬਾਕੀ ਲੱਗੀਆਂ ਹੋਈਆਂ ਸੀ।
माता जी,
ਨੂੰ ਤੇ ਹੱਥਾਂ ਨੂੰ ਲੱਗੀਆਂ
ਤੇ
अब आ,
ਸੀ।
ਹੁਣ ਹੁਣ ਤੁਸੀਂ ਐਡਵੋਕੇਟ ਵੀ ਹਾਇਰ ਕੀਤਾ ਹੈ।
आगे की क्या लड़ाई आपकी है? आप वापस जाना चाहती है, यही रहना चाहती है, आप क्या करें?
ਮੇਰੀ ਫੈਮਿਲੀ ਵਾਲਾ ਹੈ ਸਾਰੀ, ਮੇਰੇ ਬੱਚੇ, ਗ੍ਰੈਂਡਸਨ, ਗ੍ਰੈਂਡ ਡਾਟਰ ਸਾਰੇ ਉੱਥੇ ਆ।
ਹੂੰ ਹੂੰ
ਪੋਤੀਆਂ ਨਾਲ ਗੱਲਬਾਤ ਹੁੰਦੀ ਹੈ ਜੀ? ਕਹਿੰਦੇ ਬਹੁਤ ਤੁਹਾਨੂੰ ਯਾਦ ਕਰਦੀਆਂ ਨੇ।
जी तो
ਫੋਨ ਤੇ ਕਰ, ਮੈਂ ਜਦੋਂ ਨਹੀਂ ਆਵਾਜ਼ ਸੁਣਨੀ ਮੈਂ ਗੱਲ ਨਹੀਂ ਕਰ ਸਕਦੀ, ਕਿਉਂ ਮੈਂ ਪਾਲਿਆ ਉਹਨਾਂ ਨੂੰ, ਮੈਂ ਹੀ ਹਾਂ।
ਉਹ ਤਾਂ ਸਾਰੇ ਵਰਕਿੰਗ ਲੀਗਲਸ ਨੇ, ਲੀਗਲ ਉੱਥੇ ਰਹਿ ਰਹੇ ਨੇ ਤੌਰ ਤੇ।
ਦੁਬਾਰਾ ਜਾਣਾ ਚਾਹੋਗੇ ਜੀ?
ਚਾਹੂੰਗੀ, ਮੇਰੀ ਫੈਮਿਲੀ ਹੈ।
ਹੂੰ
ਤੇ ਹੁਣ ਤੁਸੀਂ ਐਡਵੋਕੇਟ ਜਿਹੜੇ ਹਾਇਰ ਕੀਤੇ ਨੇ, ਉਹ ਕੀ ਕਹਿ ਰਹੇ ਨੇ ਕਿ ਕਿਵੇਂ ਅੱਗੇ ਡਾਕੂਮੈਂਟ ਪਰਸੂ ਕਰਨਾ ਹੈ?
ਹਾਂਜੀ, ਦੀਪਕ ਕਾਲੂ ਆ ਗਿਆ।
ਆਲੂ ਵਾਲੀ ਜੀ।
ਹੂੰ
ਹਾਂਜੀ, ਉਹ ਕਾਰਵਾਈ ਕਰੇਗਾ ਵਿਚਾਰਾ ਸਾਰੀ।
ਅੱਛਾ, ਉਹ ਯੂ ਐਸ ਏ ਚ ਨੇ ਨਾ?
ਹਾਂ, ਉਹ ਮੈਨੂੰ ਤੇ ਜਦੋਂ ਉਹ ਮੇਰੇ ਨਾਲ ਗੱਲ ਕਰਦਾ, ਉਹ ਕਹਿੰਦਾ ਤੁਸੀਂ ਮੇਰੀ ਮਾਂ ਜੇ, ਮੈਂ ਤੁਹਾਡਾ ਇਹ ਨਹੀਂ ਹੈਗਾ ਵੀ ਮੈਂ ਤੁਸੀਂ ਮੈਨੂੰ ਸਮਝੋ ਵੀ ਮੈਂ ਤੁਹਾਡਾ ਲਾਹੌਰ ਹਾਂ, ਤੁਸੀਂ ਮੈਂ ਬੇਟਾ ਤੁਹਾਡਾ, ਤੁਸੀਂ ਮੇਰੀ ਮਾਂ ਜੀ।
ਹਾਂ। ਹੂੰ ਹੂੰ
ਮੈਂ ਜਿੰਨੀ ਮੈਨੂੰ ਇਹੀ ਕਹਿੰਦਾ ਬੀਜੀ, ਜਿੰਨੀ ਮੈਨੂੰ ਹੈਲਪ ਹੋਏਗੀ ਮੈਂ ਕਰੂੰਗਾ, ਛੱਡਦਾ ਨਹੀਂ ਮੈਂ।
मैम, गवर्नमेंट ऑफ इंडिया से क्या मांग करते हैं आप?
ਅੱਛਾ, ਭਾਰਤੀ ਭਾਰਤੀਆਂ ਤੇ ਸਖਤੀ ਬਹੁਤ ਕੀਤੀ ਜਾ ਰਹੀ ਹੈ ਪਿਛਲੇ ਅਰਸੇ ਤੋਂ ਦੇਖਿਆ ਜਾਵੇ। ਤੁਸੀਂ ਨਹੀਂ, ਇਸ ਤੋਂ ਪਹਿਲਾਂ ਵੀ ਬਹੁਤ ਨੌਜਵਾਨ ਡਿਪੋਰਟ ਕੀਤੇ ਗਏ ਨੇ। ਕੀ ਲੱਗਦਾ ਇਸ ਸਖਤੀ ਦੇ ਪਿੱਛੇ?
ਟਰੰਪ।
ਟਰੰਪ।
ਭਾਰਤ ਦਾ ਜੋ ਵਿਦੇਸ਼ ਮੰਤਰਾਲੇ ਦਾ ਬਿਆਨ ਆਉਂਦਾ ਹੈ ਕਿ ਉਹਨਾਂ ਨੇ ਕਾਨੂੰਨੀ ਪ੍ਰਕਿਰਿਆ ਤਹਿਤ ਕਾਰਵਾਈ ਕੀਤੀ ਹੈ, ਸਫੀਸ਼ੀਐਂਟ ਮੰਨਦੇ ਹੋ ਇਸ ਚੀਜ਼ ਨੂੰ?
ਨਹੀਂ, ਕਾਨੂੰਨੀ ਕੋਈ ਨਹੀਂ।
ਤੁਹਾਨੂੰ ਲੱਗਦਾ ਕਿ ਇਹ ਸਾਰਾ ਕੁਝ ਉਦੋਂ ਹੋਇਆ ਜਦੋਂ ਪੀਐਮ ਮੋਦੀ ਹੋਣਾ ਦੇ ਨਾਲ ਕਲੈਸ਼ ਹੋਇਆ ਟਰੰਪ ਦਾ, ਉਸ ਤੋਂ ਬਾਅਦ ਸਾਰਾ ਕੁਝ ਦੇਖਣ ਨੂੰ ਮਿਲਿਆ? ਕਿਉਂਕਿ ਪਹਿਲਾਂ ਇਸ ਤੋਂ ਤਿੰਨ ਜਹਾਜ਼ ਹੋਰ ਆ ਚੁੱਕੇ ਸੀ ਜਿਹਦੇ ਵਿੱਚ ਡਿਪੋਰਟ ਕੀਤੇ ਗਏ ਸੀ ਮੁੰਡਿਆਂ ਨੂੰ।
ਪਹਿਲਾਂ ਥੋੜਾ ਘੱਟ ਸੀ, ਫਿਰ ਉਸ ਤੋਂ ਬਾਅਦ ਹੁਣ ਜ਼ਿਆਦਾ ਹੋ ਗਈ।
ਹੂੰ ਕਿਉਂਕਿ ਜੋ ਬਾਈਡਨ ਸੀ ਜਦੋਂ, ਉਸ ਟਾਈਮ ਤਾਂ ਬਹੁਤ ਜਾਣੇ ਜਾ ਰਹੇ ਸੀ, ਉਸ ਟਾਈਮ ਫੋਰਨ ਪਾਲਿਸੀ ਉਹਨਾਂ ਦੀ ਥੋੜੀ ਜਿਹੀ ਲੀਨੀਅੰਟ ਸੀ।
ਪਹਿਲਾਂ ਮੈਂ ਬਾਨਵੇਂ ਦੀ ਉੱਥੇ ਆ, ਪਹਿਲਾਂ ਕੋਈ ਇਹੋ ਜਿਹੀ ਕਾਰਵਾਈ ਨਹੀਂ ਸੀ, ਕਦੀ ਕਿਸੇ ਨੇ ਪੁੱਛਿਆ ਵੀ ਨਹੀਂ ਸੀ।
ਹੂੰ
ਮੈਂ
ਇਹ ਪਿਛਲੇ ਤਿੰਨ ਚਾਰ ਸਾਲ ਜਦੋਂ ਟਰੰਪ ਨੇ ਦੁਬਾਰੇ ਰਿਪੀਟ ਕੀਤਾ, ਹੂੰ ਕਿਉਂਕਿ ਉਹਦੀ ਕੰਪੇਨਿੰਗ ਦਾ ਵੀ ਇਹ ਹਿੱਸਾ ਸੀ, ਉਹ ਲਗਾਤਾਰ ਕਹਿੰਦਾ ਕੰਪੇਨਿੰਗ 'ਚ ਕਿ ਮੈਂ ਇਮੀਗ੍ਰੈਂਟਸ ਨੂੰ ਇੱਥੇ
ਆ ਹੁਣ ਇੱਕ ਸਾਲ ਤੋਂ ਜ਼ਿਆਦਾ ਹੋਇਆ।
ਪਰ ਜੀ ਜੀ ਗੱਲ ਹੈ, ਜਿੱਦਾਂ ਤੁਸੀਂ ਇੰਨੇ ਸਾਲ ਤੋਂ ਰਹਿ ਰਹੇ, ਹੋਰ ਤੁਹਾਡੇ ਨਾਲ ਜਿੱਦਾਂ ਕੋਈ ਕੰਮ ਉੱਤੇ ਮਿਲਦੇ ਹੋਣੇ ਜਾਂ ਕੋਈ ਵੀ ਇਦਾਂ ਦੀ ਕਾਰਵਾਈ ਤੁਹਾਨੂੰ ਲੱਗਦਾ ਕਿਸੇ ਹੋਰ ਨਾਲ ਹੋਈ? ਕਿਉਂਕਿ ਬਾਕੀ ਤਾਂ ਚਲੋ ਦੋ ਤਿੰਨ ਸਾਲ ਵਾਲੇ ਸਮਝ ਸਕਦੇ, ਜਿਹੜੇ ਮੁੰਡੇ ਲੀਗਲ ਚੱਲਦੇ ਡੋਂਕੀ ਦੇ ਰੂਟ।
ਨਹੀਂ, ਅੱਜ ਕੱਲ ਉੱਥੇ ਬਹੁਤ ਹੀ ਜਿਵੇਂ ਟਰੱਕ ਡਰਾਈਵਰ ਆ, ਉਹ ਮੁੰਡਿਆਂ ਨੂੰ ਬਹੁਤ ਫੜਦੇ ਆ।
ਹਾਂਜੀ ਹਾਂਜੀ
ਪਹਿਲਾਂ ਇਹਨੇ ਟਰੰਪ ਨੇ ਕਿਹਾ ਜਿਹਨਾਂ ਦੋ ਸਾਲ ਦੇ ਵਿੱਚ ਵਿੱਚ ਆਏ ਉਹਨਾਂ ਨੂੰ ਡਿਪੋਰਟ ਕਰਨਾ, ਪਰ ਹੁਣ ਤੇ ਉਹ ਕੋਈ ਦੇਖਦੇ ਨਹੀਂ, ਗ੍ਰੀਨ ਕਾਰਡ ਵਾਲਾ ਨਹੀਂ ਦੇਖਦੇ, ਕੋਈ ਸਿਟੀਜ਼ਨ ਨਹੀਂ ਦੇਖਦੇ। ਜਿਨ੍ਹਾਂ ਨੂੰ ਵੀਹ ਵੀਹ ਸਾਲ ਤੇ ਕੋਈ ਟਿਕਟ ਵਗੈਰਾ ਮਿਲੀ ਹੁੰਦੀ ਹੈ।
ਤੁਹਾਡੇ ਕੋਲ ਟਿਕਟ ਸੀ?
ਨਹੀਂ, ਮੇਰੇ ਕੋਲ ਕੋਈ ਟਿਕਟ ਨਹੀਂ ਹੈ।
ਨਹੀਂ, ਤੁਹਾਡੇ ਕੋਲ ਡਾਕੂਮੈਂਟ ਕਿਹੜੇ ਕਿਹੜੇ ਸੀ?
ਮੇਰੇ ਕੋਲ ਕੋਈ ਡਾਕੂਮੈਂਟ ਨਹੀਂ ਉੱਥੋਂ ਦਾ। ਮੈਂ ਕੰਮ ਕਰਨ ਦਾ ਮੇਰੇ ਕੋਲ ਵਰਕ ਪਰਮਿਟ ਹੈਗਾ ਸੀ।
ਉਹ ਕਿੰਨੇ ਸਾਲ ਦਾ ਸੀਗਾ?
ਉਹ ਸਾਨੂੰ ਸਾਲ ਬਾਅਦ ਕਰਨਾ ਪੈਂਦਾ ਨਵਾਂ।
ਹਰ ਸਾਲ ਰੀਨਿਊ ਹੁੰਦਾ ਸੀ ਉਹ?
ਹਾਂਜੀ
ਟਰੱਕ ਡਰਾਈਵਰਾਂ ਨਾਲ ਵੀ ਧੱਕਾ,
ਐਤਕੀ ਰੀਨਿਊ ਸੀਗਾ ਜਦੋਂ ਤੁਹਾਨੂੰ ਡਿਟੇਨ ਕੀਤਾ, ਰੀਨਿਊ ਸੀਗਾ?
ਹਾਂਜੀ, ਮੈਂ ਉਹ ਪਰ ਮੈਂ ਤੁਹਾਨੂੰ ਉਹੀ ਦੱਸਦੀ ਹਾਂ ਨਾ, ਮੇਰੇ ਕੋਲੇ ਅਜੇ ਦੋ ਮਹੀਨੇ ਦਾ ਹੈਗਾ ਸੀ। ਮੈਂ ਪਹਿਲਾਂ ਅਪਲਾਈ, ਤਿੰਨ ਮਹੀਨੇ ਪਹਿਲਾਂ ਅਪਲਾਈ ਕਰਨਾ ਪੈਂਦਾ।
ਅੱਛਾ ਜੀ, ਬਟ ਪਾਸਪੋਰਟ ਨਹੀਂ ਸੀ।
ਨਹੀਂ, ਮੈਂ ਅਪਲਾਈ ਕੀਤਾ, ਪੰਜ ਸੌ ਵੀਹ ਡਾਲਰ ਮੇਰੀ ਫੀਸ ਕੱਟ ਲਈ ਉਹਨਾਂ ਨੇ।
ਹੂੰ ਹੂੰ
ਇੱਕ ਹਫ਼ਤੇ ਬਾਅਦ ਮੈਨੂੰ ਉਹਨਾਂ ਅਰੈਸਟ ਕਰ ਲਿਆ।
ਟਰੱਕ ਡਰਾਈਵਰਾਂ ਨਾਲ ਵੀ ਧੱਕਾ ਹੁੰਦਾ ਹੁਣ।
ਸਾਰਿਆਂ ਨੂੰ ਹੁੰਦਾ।
ਬੀਬਾ ਜੀ, ਜਦੋਂ ਤੁਸੀਂ ਗਏ ਸੀਗੇ।
ਤੁਸੀਂ ਟਰੰਪ ਪ੍ਰਸ਼ਾਸਨ ਬਾਰੇ ਕੀ ਕਹਿਣਾ? ਟਰੰਪ ਪ੍ਰਸ਼ਾਸਨ ਦੂਸਰਾ ਕਾਰਜਕਾਲ ਹੈ ਟਰੰਪ ਪ੍ਰਸ਼ਾਸਨ ਦਾ, ਤੇ ਇਹ ਇਸ ਕਾਰਜਕਾਲ ਨੂੰ ਤੁਸੀਂ ਕਿਵੇਂ ਦੇਖਦੇ ਹੋ, ਜਿਹੜੀਆਂ ਹੁਣ ਨੀਤੀਆਂ ਉਹਨਾਂ ਵੱਲੋਂ ਬਣਾਈਆਂ ਜਾ ਰਹੀਆਂ?
ਹੁਣ ਤੇ ਮੈਂ ਉਹਨਾਂ ਮੈਂ ਕੀ ਕਹਿਣਾ, ਕੁਛ ਨਹੀਂ। ਮੈਂ ਤਾਂ ਹੁਣ ਇੱਥੇ ਆ ਗਈ ਆ, ਮੈਨੂੰ ਹੁਣ ਉੱਥੇ ਕੀ ਪਤਾ ਕੀ ਹੁੰਦਾ ਕੀ ਨਹੀਂ ਹੁੰਦਾ। ਮੇਰੀ ਫੈਮਿਲੀ ਤੇ ਉੱਥੇ ਆ, ਮੈਂ ਇੱਥੇ ਤੜਫਦੀ, ਫੈਮਿਲੀ ਉੱਥੇ ਤੜਫਦੀ ਹੈ।
ਇਸ ਤੋਂ ਪਹਿਲਾਂ ਤੁਹਾਨੂੰ ਪੁਲਿਸ ਵਾਲੇ ਰੋਕਦੇ ਸੀ, ਪੁੱਛਦੇ ਸੀ?
ਨਹੀਂ, ਮੈਨੂੰ ਅੱਜ ਤੱਕ ਨਾ ਮੈਨੂੰ ਕੋਈ ਟਿਕਟ ਮਿਲੀ ਹੈ। ਮੈਂ ਖੁਦ ਡਰਾਈਵ ਕਰਦੀ ਸੀ, ਆਪਣੇ ਕੰਮ ਤੇ ਜਾਂਦੀ, ਤੀਹ ਸਾਲ ਹੋ ਗਏ ਮੈਂ ਕੰਮ ਕਰਦੀ।
ਅੱਛਾ ਜੀ, ਕਦੇ ਕੋਈ ਚੈਕਿੰਗ ਨਹੀਂ ਹੋਈ?
ਨਾ।
ਨਹੀਂ, ਜਦੋਂ ਤੁਹਾਨੂੰ ਆਇਆ ਤੁਸੀਂ ਸੀਗੇ ਕਿੱਥੇ, ਐਗਜ਼ੈਕਟ ਕਿੱਥੇ ਸੀ ਜਦੋਂ ਪੁਲਿਸ ਨੇ ਤੁਹਾਨੂੰ ਡਿਟੇਨ ਕੀਤਾ ਉੱਥੇ?
ਕੌਣ ਆਇਆ? ਮੈਂ ਹਾਜ਼ਰੀ ਲਗਾਉਣ ਗਈ ਸੀ ਸਨ ਫਰਾਂਸਿਸਕੋ ਆਈਸ ਦੇ।
ਅੱਛਾ, ਆਈਸ ਦੇ ਉੱਥੇ ਹੀ ਡਿਟੇਨ ਕਰ ਲਿਆ।
ਹਾਂਜੀ, ਉੱਥੇ ਕਰ ਲਿਆ।
ਤੇ ਤੁਸੀਂ ਕਿਹਾ ਕਿ ਮੈਂ ਤਾਂ ਇੱਥੇ ਹਾਜ਼ਰੀ ਲਾਉਣ ਆਈ ਹਾਂ, ਪੇਪਰ ਸੀਗੇ।
ਤੇ ਉਹ ਤੇ ਪੇਪਰ ਦੋ ਦੋ ਹਜ਼ਾਰ ਬਾਰਾਂ ਤੋਂ ਪੇਪਰ ਮੇਰੇ ਪਾਸ ਹੈ, ਉਸੇ ਤੇ ਲਾਈਨ ਵਿੱਚ ਹਾਜ਼ਰੀ ਲਗਾਈ ਜਾਂਦੇ ਇੱਕ ਪੇਪਰ।
ਬਾਕੀ ਹੋਰ ਲੋਕ ਤੁਹਾਡੇ ਨਾਲ ਲਾਈਨ 'ਚ ਸੀਗੇ, ਉਹਨਾਂ 'ਚ ਵੀ ਕੋਈ ਡਿਟੇਨ ਕੀਤਾ, ਤੁਹਾਨੂੰ ਹੀ ਕੀਤਾ?
ਬਹੁਤ ਲੋਕ।
ਜਿਹੜੇ ਹਾਜ਼ਰੀ ਲਾਣ ਆਏ ਸੀ?
ਹੂੰ, ਬਹੁਤ ਲੋਕ।
ਸਾਰਿਆਂ ਨੂੰ ਅਟੈਂਡ ਕਰ
ਆਪਣੇ ਪੰਜਾਬੀ ਮੁੰਡੇ ਬਹੁਤ ਯੰਗ ਜਿਹੜੇ ਅੱਗੇ ਗਏ ਸੀ।
ਜਿਹੜੇ ਹਾਜ਼ਰੀ ਲਾਣ ਗਏ ਸੀ।
ਤੁਸੀਂ ਜਦੋਂ ਉੱਥੇ ਗਏ ਸੀਗੇ, ਤੀਹ ਬੱਤੀ ਸਾਲ ਤੁਹਾਨੂੰ ਹੋ ਗਏ, ਉਦੋਂ ਤੇ ਹੁਣ ਦੇ ਵਿੱਚ ਅਜਿਹਾ ਕੀ ਹੋ ਗਿਆ ਜਾਂ ਪਹਿਲਾਂ ਕਿਵੇਂ ਤੁਹਾਨੂੰ ਉੱਥੇ ਜਾਣਾ ਸਬੱਬ ਬਣਿਆ ਹਾਂ, ਉਹ ਥੋੜ੍ਹਾ ਦੱਸ ਦਿਓ ਕਿਵੇਂ ਮਤਲਬ ਪਹਿਲਾਂ
ਗਏ ਕਿਵੇਂ ਸੀਗੇ ਵਹਾਂ ਤੇ ਤੁਸੀਂ ਤੀਹ ਸਾਲ ਪਹਿਲੇ? ਕਿਸ ਕਿਵੇਂ ਗਏ ਸੀਗੇ?
ਏਜੰਟ ਰਾਹੀਂ।
ਏਜੰਟ ਰਾਹੀਂ ਉਹਨੂੰ ਪੈਸੇ ਦੇ ਕੇ ਗਏ ਸੀਗੇ?
ਹਾਂਜੀ।
ਤੇ ਉਹਨਾਂ ਕੋਲ ਜਿਹੜਾ ਵੀਜ਼ਾ ਸੀਗਾ, ਉਹ ਉਹ ਅਮਰੀਕਾ ਦਾ ਡਾਇਰੈਕਟ ਸੀ, ਕਿਤੇ ਹੋਰ ਕੰਟਰੀ ਦਾ?
ਕੋਈ ਵੀਜ਼ਾ ਨਹੀਂ ਸੀ, ਉਹ ਕੋਈ ਪੁੱਛਦਾ ਨਹੀਂ ਸੀ।
ਅੱਛਾ, ਉਸ ਟਾਈਮ।
ਉਦੋਂ ਉਦੋਂ ਪੁੱਛਗਿੱਛ ਨਹੀਂ ਸੀਗੀ?
ਨਹੀਂ।
ਸਿੱਧਾ ਸਿੱਧਾ ਅਮਰੀਕਾ ਹੀ ਗਏ ਸੀ?
ਹਾਂਜੀ, ਸਿੱਧਾ ਮੈਂ।
ਤੇ ਹੁਣ ਤੁਸੀਂ ਆਪਣੇ ਵਕੀਲ ਨਾਲ ਟੱਚ ਵਿੱਚ ਹੋ?
ਉਹ ਮੇਰੀ ਫੈਮਿਲੀ ਟੱਚ।
ਅੱਛਾ।
ਮੈਂ ਤਾਂ ਕੀ ਹੋਣਾ, ਮੇਰੀ ਫੈਮਿਲੀ, ਮੇਰੇ ਤੋਂ ਤਾਂ ਅਜੇ ਉੱਠਿਆ ਨਹੀਂ ਜਾਂਦਾ।
ਹਾਂਜੀ ਹਾਂਜੀ
ਮੈਂ ਤਾਂ ਸਾਰਾ ਦਿਨ ਅਮ, ਪੈਰ ਮੇਰੇ ਸੁੱਜੇ ਪਏ ਆ, ਤੁਰਿਆ ਨਹੀਂ ਜਾਂਦਾ।
ਇੱਥੇ ਤੁਹਾਡੀ ਦੇਖਭਾਲ ਵਾਸਤੇ ਕੌਣ ਹੈ ਜੀ, ਜਿੱਥੇ ਤੁਸੀਂ ਹੁਣ ਰਹਿ ਰਹੇ ਹੋ?
ਇਹ ਮੇਰੀ ਸਿਸਟਰ ਆ।
ਰੀਅਲ ਸਿਸਟਰ ਦਾ?
ਹਾਂਜੀ, ਇਹ ਮੇਰੀ ਸਿਸਟਰ ਆ। ਬ੍ਰਦਰ ਮੇਰਾ ਅਮ, ਉੱਥੇ ਆ ਪਨਗੋਟਾ ਪਿੰਡ, ਪੱਟੀ ਦੇ ਕੋਲ।
ਠੀਕ ਠੀਕ ਹੈ ਠੀਕ ਹੈ।
ਉੱਥੇ।
गवर्नमेंट ऑफ इंडिया से कोई मांग करते हैं आप, जैसे आप ये आपका केस परस्यू करने के लिए गवर्नमेंट ऑफ इंडिया को कोई अपील करना चाहेंगे?
ਹਾਂ ਹਾਂ।
ਉਹ ਮੈਂ ਕੁਝ ਨਹੀਂ ਕਹਿ ਸਕਦੀ, ਉਹ ਤਾਂ ਮੇਰੀ ਫੈਮਿਲੀ ਜੋ ਕਰੇਗੀ, ਉਹ ਹੀ ਹੈਂਡਲ ਕਰੇਗੀ ਸਾਰਾ ਕੁਝ।
ਜਦੋਂ ਤੁਸੀਂ ਇੰਡੀਆ ਚੋਂ ਤਾਂ ਤੁਹਾਨੂੰ ਗਵਰਨਮੈਂਟ ਆਫ ਇੰਡੀਆ ਨੂੰ ਤੁਹਾਡਾ ਵੀ ਕਰਨਾ ਬਣਦਾ। ਇੱਥੋਂ ਤੁਸੀਂ ਕੁਝ ਇਹੋ ਜਿਹਾ ਅਪੀਲ ਕਰੋਗੇ ਜਾਂ ਪੰਜਾਬ ਗਵਰਨਮੈਂਟ ਨਾਲ ਕੋਈ ਰਾਬਤਾ ਕਰੋਗੇ?
ਮੈਂ ਉਹ- ਉਹਨਾਂ ਨਾਲ ਮੈਂ ਕੀ ਕਰ ਸਕਦੀ ਹਾਂ? ਮੈਂ ਨਾ ਇੰਨੇ ਸਾਲ ਹੋ ਗਏ ਮੈਂ ਉੱਥੇ ਗਈ, ਮੈਨੂੰ ਤੇ ਇੱਥੋਂ ਦਾ ਹੁਣ ਪਤਾ ਵੀ ਨਹੀਂਗਾ ਕੁਝ, ਕੋਈ ਕੋਈ ਮੈਨੂੰ ਪਤਾ ਨਹੀਂ ਹੈਗਾ। ਹੁਣ ਮੈਂ ਆਪਦੇ ਪਿੰਡ ਜਾਊਂਗੀ ਪਨਗੋਟਾ, ਆਪਦੇ ਬ੍ਰਦਰ ਕੋਲ, ਉੱਥੋਂ ਅੱਗੋਂ ਫਿਰ ਬੱਚੇ ਜਿਵੇਂ ਕਾਰਵਾਈ ਕਰਨਗੇ, ਉਸ ਤਰ੍ਹਾਂ ਹੀ ਕਰੂੰਗੀ।